ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਚੜ੍ਹ ਗਿਆ ਦਿਨ, ਹੋ ਗਈ ਸਵੇਰ, ਕਰਦੇ ਆ ਨਵੇਂ ਦਿਨ ਦੀ ਸ਼ੁਰੂਆਤ। ਸ਼ੁਰੂਆਤ ਕਰਨ ਤੋਂ ਪਹਿਲਾਂ ਸਾਰੇ ਭੈਣ ਭਰਾ, ਮਾਤਾਵਾਂ, ਬਜ਼ੁਰਗ, ਜਿੰਨਾ ਆਪਣਾ ਛੋਟਾ ਜਿਹਾ YouTube ਪਰਿਵਾਰ ਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ। ਤੇ ਰਾਤ ਆਪਾਂ ਰੁਕੇ ਸੀਗੇ ਨਗੋਪਾ ਤੋਂ 2 ਕਿਲੋਮੀਟਰ ਡਾਊਨ ਉਤਰ ਕੇ ਇਸ ਕੈਂਪ ਦੇ ਵਿੱਚ, ਜਿਹੜਾ ਤੁਹਾਨੂੰ ਪਿੱਛੇ ਦੀਂਹਦਾ ਆ, ਇਹ ਰੋਡ ਦਾ, ਹਾਈਵੇ ਦਾ ਜਿਹੜਾ ਕੰਮ ਚੱਲਦਾ ਆ, ਉਹਨਾਂ ਦਾ ਕੈਂਪ ਆ ਇਹ। ਤੇ ਇੱਥੇ ਪੰਜਾਬੀ ਭਰਾ ਵੀ ਸੀਗੇ ਚਾਰ ਪੰਜ, ਬਾਕੀ ਹੋਰ ਬਿਹਾਰ, ਯੂਪੀ, ਝਾਰਖੰਡ, ਹਿਮਾਚਲ ਤੋਂ ਵੀ ਕਾਫੀ ਭਰਾ ਆ ਇੱਥੇ। ਤੇ ਬਾਕੀ ਦਾ ਤਾਂ ਸਾਰਾ ਸਫ਼ਰ ਆਪਾਂ ਤੁਹਾਡੇ ਨਾਲ ਅੱਜ ਸਾਂਝਾ ਕਰਦੇ ਜਾਣਾ ਆ, ਤੇ ਤੁਸੀਂ ਜੁੜੇ ਰਹੋ ਸਫ਼ਰਾਂ ਦੇ ਨਾਲ। ਤੇ ਕੱਲ੍ਹ ਨਹਾ ਹੋ ਗਿਆ ਸੀਗਾ, ਤੇ ਅੱਜ ਤਾਂ ਹੁਣ ਸਵੇਰੇ ਤਾਂ ਨਹੀਂ ਨਹਾ ਹੋਇਆ, ਤੇ ਨਹਾਉਣਾ ਵੀ ਨਹੀਂ ਸੀ ਉੱਦਾਂ ਤਾਂ ਆਪਾਂ, ਠੰਡ ਹੁੰਦੀ ਸਵੇਰੇ ਸਵੇਰੇ। ਤੇ ਉੱਦਾਂ ਸੂਰਜ ਨਿਕਲਿਆ ਆ ਤੇ ਕਰਦੇ ਆ ਨਵੇਂ ਦਿਨ ਦੀ ਸ਼ੁਰੂਆਤ। ਆ ਜਾਓ। ਲਓ ਜੀ, ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਸਮਾਂ ਹੋ ਗਿਆ ਸਵੇਰ ਦੇ 8 ਵੱਜ ਗਏ ਆ ਤੇ ਛੱਡਤੀਆਂ ਆਪਾਂ ਲਗਾਮਾਂ ਘੋੜੇ ਦੀਆਂ। ਤੇ ਰੋਟੀ ਪਾਣੀ ਲੇਟ ਬਣਨਾ ਸੀਗਾ, 10 ਵਜੇ ਬਣਦਾ ਇੱਥੇ ਮੈਸ ਦੇ ਵਿੱਚ। ਤੇ ਇਹ ਕਰਕੇ ਮੈਂ ਕਿਹਾ ਬਾਈ ਵੀ ਆਪਾਂ ਨਿਕਲਦੇ ਆਂ। ਧੰਨਵਾਦ ਆ ਕੈਂਪ ਵਾਲੇ ਭਰਾਵਾਂ ਦਾ, ਰਾਜਸਥਾਨੀਆਂ ਦਾ, ਹਿਮਾਚਲੀਆਂ ਦਾ, ਝਾਰਖੰਡ ਵਾਲਿਆਂ ਦਾ, ਯੂਪੀ ਵਾਲਿਆਂ ਦਾ, ਬਿਹਾਰ ਵਾਲਿਆਂ ਦਾ। ਆਪਣੇ ਵਾਲਿਆਂ ਦਾ ਆਪਾਂ ਨਹੀਂ ਕਰ ਸਕਦੇ, ਜਿੱਥੇ ਕਰਨਾ ਹੁੰਦਾ ਉੱਥੇ ਜ਼ਰੂਰ ਕਰੀਦਾ ਆ। ਸਮਝਣ ਦੀ ਕੋਸ਼ਿਸ਼ ਕਰਿਓ, ਗਾਲਾਂ ਨਾ ਕੱਢਿਓ ਰੁੜਕੀ ਵਾਲੇ ਨੂੰ। ਲਓ ਜੀ, ਤੂਫਾਨ ਆਪਾਂ ਇੱਧਰ 2 ਕੁ ਮਿੰਟ ਲਈ ਲਾਤਾ ਆ, ਖੜ੍ਹਾ ਕਰਤਾ ਆ। ਬਾਈ ਮਿਲੇ ਸੀਗੇ, ਬਾਈ ਹੁਣੀ ਆ ਯੂਪੀ ਤੋਂ। भाई, इस साइड आना थोड़ा। नहीं, नहीं, इस साइड, उस साइड, हाँ, फिर उधर सूरज पड़ रहा था। ਤੇ ਬਾਈ ਹੁਣੀ ਇੱਧਰ ਜੌਬ ਕਰਦੇ ਆ। ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਪਹਿਲਾਂ ਤਾਂ ਆਪਣਾ ਨਾਂ ਦੱਸਿਓ।
नाम पंकज पुरी है।
हाँ, पंकज पुरी, आप यूपी से हो ना?
हाँ, यूपी झांसी से।
ਝਾਂਸੀ ਸੇ। ਤੇ ਇਹ ਬਾਈ ਆਪਾਂ ਨੂੰ ਮਿਲਿਆ, ਬਾਈ ਨੇ ਆਵਾਜ਼ ਮਾਰੀ ਤੇ ਆਪਾਂ ਰੁਕ ਗਏ ਤੇ ਬਾਈ ਕੋਲੋਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਆਂ। भाई, जो ये रोड बन रहा है आइजॉल से लेकर अपने तुवाई बॉर्डर तक, मणिपुर बॉर्डर तक ना?
हाँ जी।
इसे कितना टाइम लग जाएगा अभी पूरा कंप्लीट होने में?
2-3 साल लग जाएगा इसमें।
2 से 3 साल लग जाएंगे ना, सही है।
आगे वाला पैकेज अभी क्लियर नहीं है ना।
ठीक, तो इसे बनते हुए कितना टाइम हो गया अभी?
अभी इसको 2 या 3 साल से चल रहा है।
2-3 साल से ना। आपको कितना टाइम हो गया इधर जॉब करते?
मेरे को 1.5 साल हो गया इधर।
1.5 साल है ना, ठीक है। ये इसका कॉन्ट्रैक्ट भी ना 2-2, 3-3 किलोमीटर का है ना?
नहीं, नहीं।
हाँ।
ये होता है 30 से 35 किलोमीटर का है।
30-35 किलोमीटर का ना?
हाँ जी, हाँ जी।
सही सही। नहीं, मैं पीछे रुका था, अपने थे वो राजस्थान के बीरबल नाथ, वो बोले हमारा 2 किलोमीटर का कॉन्ट्रैक्ट है ऐसे।
हाँ, उनको जैसे ये कंपनी ले लेता है ना कॉन्ट्रैक्ट, उनको मिल जाता है।
ठीक ठीक।
तो वो बीच बीच में दे देता है ना इनको, तो काम जल्दी निकलता है उससे।
सही सही। अच्छा, कंपनी 30-35 किलोमीटर का लेती है, वो आगे 2-2 किलोमीटर का दे देती है ना?
हाँ, हमारी कंपनी का 36 किलोमीटर का है।
36 किलोमीटर का ना। कौन सी कंपनी है जी?
हीरा राम गोदारा।
हीरा राम गोदारा कहाँ की है जी?
राजस्थान का है, फलौदी का।
राजस्थान का फलौदी का ना। सही सही। बढ़िया लगा भाई मिलके। Okay, thank you.
Thank you भाई।
ਲਓ ਜੀ, ਜਿੱਦਾਂ ਕਹਿੰਦੇ ਹੁੰਦੇ ਸਿਆਣੇ, ਜੇਤੇ ਦਾਣੇ ਤੇਤੇ ਖਾਣੇ। ਹੈਲੋ ਬਾਈ, ਤੇ ਦਾਣੇ ਦਾਣੇ ਤੇ ਮੋਹਰ ਹੁੰਦੀ ਆ ਬੰਦੇ ਦੀ। ਤੇ ਬਾਈ ਕਹਿੰਦਾ ਵੀ ਆਹ ਚੂਰਮਾ ਲੈ ਕੇ ਜਾ ਬਈ, ਭੁੱਖ ਇਹਨਾਂ ਘੱਟ ਲੱਗੂਗੀ, ਨਾਲੇ ਰਾਹ ਬਾਟੇ ਤੇਰੇ ਕੰਮ ਵੀ ਆਊਗਾ। ਚੂਰਮਾ ਦਿੱਤਾ ਬਾਈ ਨੇ। ਤੇ ਬਾਈ ਧੰਨਵਾਦ, ਇਸਕੇ ਲਈ ਧੰਨਵਾਦ।
अरे कोई नहीं भाजी।
Thank you by.
Thank you.
Road ਬਾਹਲੇ ਹੀ ਨਿਕੰਮੇ ਆ ਯਾਰ, ਘੋੜਾ ਭਜਾਉਣ ਦਾ ਸਵਾਦ ਨਹੀਂ ਆਉਂਦਾ। ਦੇਖ ਲਓ, ਇਦਾਂ ਦਾ ਰੋਡ ਚੱਲਣ ਡਏ ਆ ਯਾਰ। ਤੇ ਇੱਕ ਰੋੜਾ ਥੱਲੇ ਨੂੰ ਉਤਰਦਾ, ਹੁਣ ਇਹ ਨਹੀਂ ਪਤਾ ਲੱਗਦਾ ਇੱਧਰ ਨੂੰ ਜਾਈਏ ਕਿ ਇੱਧਰ ਨੂੰ ਜਾਈਏ। ਇੱਕ ਗੱਡੀ ਜਿਹਦੀ ਆਵਾਜ਼ ਸੁਣਦੀ ਆ, ਉਹ ਦੇਖਦੇ ਆ ਕਿੱਧਰ ਦੀ ਆਉਂਦੀ ਆ, ਫਿਰ ਉੱਧਰ ਨੂੰ ਘੋੜੇ ਨੂੰ ਤੋਰ ਦਿਆਂਗੇ। Mizoram ਦੇ ਵਿੱਚ ਵੀ ਮਜ਼ਾ ਆਇਆ ਨਹੀਂ ਯਾਰ ਆ ਰਿਹਾ, ਸੱਚ ਕਹਿੰਦਾ, Mizoram ਸੂਬੇ ਦੇ ਵਿੱਚ। ਆਹ ਸਕੂਟਰੀ ਵਾਲਾ ਆਇਆ ਤੇ ਆਪਾਂ ਵੀ ਫਿਰ ਇੱਧਰ ਨੂੰ ਹੋ ਜਾਂਦੇ ਆ ਤੇ ਇੱਧਰਲਾ ਛੱਡ ਦਿੰਨੇ ਆ। ਚੱਲ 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 ਤਫਾਂਸਿਆ, ਚੱਲ ਚੱਲ ਚੱਲ। ਜੰਗਲਾਂ 'ਚ ਤੁਰੇ ਫਿਰਦੇ ਆ, 3 ਦਿਨ ਹੋ ਗਏ ਆ। ਨਾ ਨੈਟਵਰਕ ਜੇ ਹੁੰਦਾ ਮਾੜਾ ਮੋਟਾ ਗੱਲ ਕਰਨ ਜੋਗਾ ਮਿਲਦਾ ਆ, ਫੇਰ ਉੜ ਜਾਂਦਾ ਆ। ਵੀਡੀਓ ਵੂਡੀਓ ਤਾਂ ਅਪਲੋਡ ਹੁੰਦੀਆਂ ਹੀ ਨਹੀਂ ਹੈਗੀਆਂ, ਬਣਾ ਬਣਾ ਕੇ ਰੱਖੀ ਜਾਂਦੇ ਆ। ਇਹ ਆ ਜੀ ਸੂਬਾਾ Mizoram ਦੇ ਵਿੱਚ ਤੁਈਫਾਲ ਬ੍ਰਿਜ, ਤੁਈਫਾਲ ਪੁਲ, ਤੇ ਇਧਰਲੇ ਪਾਸੇ ਵਗਦੀ ਨਦੀ ਤੁਈਫਾਲ। ਲਓ ਜੀ, 15 ਕੁ ਕਿਲੋਮੀਟਰ ਦੇ ਗੇੜ ਨੂੰ ਹੱਥ ਆਪਾਂ ਮਾਰ ਲਿਆ ਤੇ ਮੈਂ ਕਿਹਾ ਹੁਣ ਖਾਣ ਪੀਣ ਨੂੰ ਤਾਂ ਆਉਣਾ ਨਹੀਂ ਕੁਛ ਵੀ, ਤੇ ਆਹ ਬਿਸਕੁਟ ਹੈਗੇ ਆ ਆਪਣੇ ਕੋਲ ਤੇ ਪਾਣੀ ਹੈਗਾ, ਇਹਨਾਂ ਨੂੰ ਸੁੱਟੀਏ ਪਹਿਲਾਂ ਅੰਦਰ। ਚੜ੍ਹਾਈ ਪਈ ਰਹੀ ਆ ਹੁਣ ਮੂਹਰੇ ਤੇ ਥੋੜ੍ਹੀ ਐਨਰਜੀ ਤਾਂ ਫਿਰ ਚਾਹੀਦੀ ਆ ਰੁੜਕੀ ਵਾਲਿਆ।
ਧੂੜ ਮਿੱਟੀ ਘੱਟੇ ਨਾਲ ਬੁਰਾ ਹਾਲ ਹੋਇਆ ਪਿਆ, 3 ਦਿਨ ਹੋ ਗਏ ਆ। ਨਾ ਤਾਂ ਨੈਟਵਰਕ ਕਿਤੇ ਮਿਲਣ ਡਿਆ ਆ ਚੱਜ ਨਾਲ, ਕਿਤੇ ਮਾੜਾ ਮੋਟਾ ਮਿਲਦਾ ਟੁੱਟਵਾਂ ਜਿਹਾ। ਤੇ ਵੀਡੀਓ ਵੀ ਤਾਂ ਹੀ ਪੁਰਾਣੀਆਂ ਜਿਹੜੀਆਂ ਪਿੱਛੇ ਵਾਲੇ ਸਫ਼ਰ ਦੀਆਂ, ਉਹ ਅਪਲੋਡ ਨਹੀਂ ਹੋ ਰਹੀਆਂ। ਤੇ ਮਜ਼ਾ ਤੁਹਾਨੂੰ ਵੀ ਨਹੀਂ ਵੀਡੀਓ ਦੇਖਣ ਦਾ ਆਉਂਦਾ ਹੋਣਾ, ਤੇ ਮਜ਼ਾ ਆਪਾਂ ਨੂੰ ਵੀ ਨਹੀਂ ਸਾਈਕਲਿੰਗ ਦਾ ਆ ਰਿਹਾ। ਆ ਦੋ ਕੁ ਦਿਨ ਹੋ ਗਏ ਆ, ਕਿਉਂਕਿ ਮਿੱਟੀ ਧੂੜ ਘੱਟਾ ਹੀ ਆ, ਰੋਡ ਬਾਹਲਾ ਹੀ ਨਿਕੰਮਾ ਯਾਰ Mizoram ਦੇ ਵਿੱਚ ਵੀ। ਹਾਲੇ 60-70 ਕਿਲੋਮੀਟਰ ਹੋਰ ਗੇੜ ਕਹਿੰਦੇ ਇਦਾਂ ਹੀ ਆ। ਆਈਜ਼ੌਲ ਦੇ ਲਾਗੇ ਛਾਗੇ ਜਾ ਕੇ ਰੋਡ ਸਹੀ ਹੋਣਾ ਕਹਿੰਦੇ। ਤੇ ਮਿੱਟੀ ਦੇਖੋ, ਭਰਵੱਟੇ ਵੀ ਮਿੱਟੀ ਨਾਲ ਭਰੇ ਹੋ ਆ, ਝੰਮਣ ਵੀ, ਦਾੜ੍ਹੀ ਵੀ, ਮੁੱਛਾਂ ਵੀ, ਮੂੰਹ ਵੀ। ਮਗਰ ਆਪਣੇ ਤੂਫਾਨ ਦਾ ਵੀ ਬਹੁਤ ਬੁਰਾ ਹਾਲ ਆ, ਇਕੱਲਾ ਆਪਣਾ ਨਹੀਂ ਹੈਗਾ। ਵਿਚਾਰਾ ਧਾਂਦਾ ਆ ਜਿਹੜਾ ਤੁਰਿਆ ਜਾਂਦਾ ਆ, ਜਦ ਕਿ ਗੇਅਰ ਇਹਦੇ ਆਪਣੇ ਖਰਾਬ ਆ ਟੋਟਲੀ, ਵਿਚਾਰਾ ਤੁਰਿਆ ਜਾਂਦਾ ਆ। Thank you ਆ, ਧੰਨਵਾਦ ਆ ਤੂਫਾਨ ਤੇਰਾ ਵੀ ਯਾਰ। ਤੇ ਅੱਜ ਆਪਾਂ ਜੇ ਕਹੀਏ ਤਾਂ ਆਪਣੇ ਨਗੋਪਾ ਤੋਂ ਚੱਲੇ ਆ, NGOPA। ਆਪਾਂ ਨਗੋਪਾ ਕਹਿੰਦੇ ਆ, ਨੋਪਾ ਵੀ ਕਹਿ ਦਿੰਦੇ ਆ, ਪਤਾ ਨਹੀਂ ਕਿਹੜੇ ਹਿਸਾਬ ਨਾਲ ਹੁਣ ਕਹਿੰਦੇ ਆ ਤੇ ਆਪਾਂ ਕਿਹੜੇ ਹਿਸਾਬ ਨਾਲ ਕਹਿੰਦੇ ਆ, ਸਮਝ ਲਿਓ। ਪਵਾਈ ਰੰਗ ਨਾਂ ਦਾ ਇੱਕ ਬਸਤੀ ਜਿਹੀ, ਕਸਬਾ ਜਿਹਾ ਆਉਣਾ ਆ ਮੂਹਰੇ, ਉਧਰ ਨੂੰ ਆਪਾਂ ਵਧ ਰਹੇ ਆ। ਤੇ ਇੱਧਰ ਨਾ ਤਾਂ ਕੋਈ ਪਿੰਡ ਆਉਣ ਡਿਆ, ਨਾ ਕੋਈ ਦੁਕਾਨ ਆਉਣ ਰਹੀ ਆ, ਨਾ ਕੋਈ ਘਰ ਦਿਸ ਰਿਹਾ, ਨਾ ਕੋਈ ਬੰਦਾ ਦਿਸ ਰਿਹਾ ਆ ਇੱਧਰਲਾ ਲੋਕਲ, ਜਿਹੜਾ ਆਪਾਂ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਸਕੀਏ। ਤੁਸੀਂ ਕਹਿਣਾ ਕੋਈ ਜਾਣਕਾਰੀ ਤਾਂ ਯਾਰ ਪਾਉਂਦਾ ਨਹੀਂ ਹੈ ਨਾ Mizoram ਦੀ ਸੂਬੇ ਬਾਰੇ। ਬਾਈ ਕੋਈ ਮਿਲੇ ਹੀ ਨਹੀਂ ਰਿਹਾ ਹੈਗਾ ਇੱਧਰ ਲੋਕਲ ਬੰਦਾ। ਤੇ ਜੇ ਕੋਈ ਮਿਲਦੇ ਆ, ਰੋਡ ਬਣਾਉਣ ਵਾਲੇ ਮਿਲਦੇ ਆ, ਉਹ ਆਪਣੇ ਬਿਹਾਰ ਤੋਂ ਆ, ਕੋਈ ਉੱਤਰਾਖੰਡ ਤੋਂ ਆ, ਕੋਈ ਝਾਰਖੰਡ ਤੋਂ ਆ, ਕੋਈ ਯੂਪੀ ਤੋਂ ਆ, ਤੇ ਕੁਛ ਭਰਾ ਆਪਣੇ ਪਿੱਛੇ ਪੰਜਾਬੀ ਸੀਗੇ। ਇੱਕ ਭਰਾ ਦਾ ਧੰਨਵਾਦ ਕਰਨਾ ਬਣਦਾ, ਸੁੱਖੀ ਬਾਈ ਆ ਇੱਕ ਪਿੱਛੇ ਕੈਂਪ 'ਚ ਆਪਾਂ ਨੂੰ, ਜਦੋਂ ਆਪਾਂ ਕੈਂਪ ਤੋਂ ਚੱਲੇ ਆ, ਉਹਨਾਂ ਦਾ ਇੱਕ ਕੈਂਪ 10 ਕੁ ਕਿਲੋਮੀਟਰ ਦੀ ਦੂਰੀ ਤੇ ਹੋਰ ਸੀਗਾ। ਉਹ ਆਪਾਂ ਵੀਡੀਓ 'ਚ ਤਾਂ ਨਹੀਂ ਲਿਆ, ਤੇ ਉਹ ਬਾਈ ਰੋਡ ਤੇ ਆਉਂਦਾ ਹੋਇਆ ਮਿਲਿਆ ਸੀਗਾ। ਬਹੁਤ ਚਾਅ ਨਾਲ ਮਿਲਿਆ ਬਾਈ, ਬਹੁਤ ਖੁਸ਼ ਦਿਲ ਹੋ ਕੇ ਕਹਿੰਦਾ ਸਵਾਦ ਲਿਆ ਤਾ ਰੁੜਕੀ ਵਾਲਿਆ। ਮੈਂ ਕਿਹਾ ਧੰਨਵਾਦ ਬਾਈ, ਇਦਾਂ ਹੀ ਹੌਸਲਾ ਬਣਿਆ ਰਹਿੰਦਾ। ਇਹ ਸੁੱਖੀ ਬਾਈ ਦਾ ਇੱਕ ਵਾਰੀ ਫੇਰ ਦਿਲ ਤੋਂ ਧੰਨਵਾਦ ਹੈ ਸੁੱਖੀ ਬਾਈ, ਹੌਸਲਾ ਵਧਾਉਣ ਲਈ। ਸਪੋਲ ਬੈਂਕ ਸਟਾਰਟ, CH 58 plus 710। ਇਹ ਜਿਹੜਾ 58 ਮੂਹਰੇ, ਇਹ ਇਹਨਾਂ ਦਾ ਕੋਡ ਹੈ ਇੱਕ। ਤੇ ਆਪਾਂ ਨੂੰ ਬਾਈ ਨੇ ਜਿੱਥੇ ਇੱਕ ਮਿਲਿਆ ਸੀ ਯੂਪੀ ਤੋਂ, ਉਹਨੇ ਦੱਸਿਆ ਸੀ ਵੀ 63 ਨੰਬਰ ਆਉਣਾ ਆ, ਉੱਥੇ ਮੈਂ ਫੋਨ ਕਰ ਦਿੰਦਾ, ਰੋਟੀ ਪਾਣੀ ਖਾ ਲਈਂ। ਪਰ 63 ਤੱਕ ਕਿੱਥੇ ਪਹੁੰਚਣਾ, ਬੱਸ ਹੋਈ ਪਈ ਐ। ਤੇ ਤੂਫਾਨ ਲਾਇਆ ਇੱਧਰ, ਤੇ ਆ ਬਾਈ ਨੇ ਆਵਾਜ਼ ਮਾਰੀ ਆਪਾਂ ਨੂੰ, ਪਲੇਟ ਧੋਂਦਾ ਦੇਖਿਆ ਆਪਾਂ। भाई, मैंने आपको ना प्लेट धोते हुए देख लिया, तभी पूछा, मैं कहा भाई खाना खिला दो।
ਤੇ ਬਾਈ ਕਹਿੰਦਾ ਬੈਠ ਤੂੰ, ਖਾਣਾ ਕੀ ਆ, ਖਿਲਾਉਣੇ ਤੈਨੂੰ। ਤੇ ਇਸ ਕਰਕੇ ਕਹੀਦਾ ਜੰਗਲ ਦੇਖ ਲਓ Mizoram ਦਾ, Mizoram ਤਾਂ ਮੱਤ ਮਾਰ ਲਈ। ਐਡੇ ਐਡੇ ਪਹਾੜ ਚੜ੍ਹ ਲੈ, ਕੋਈ ਵੀ ਫਰਕ ਨਹੀਂ ਪੈਂਦਾ ਸੀਗਾ। Mizoram ਨੇ ਜਲੂਸ ਕੱਢ ਕੇ ਰੱਖ ਦਿੱਤਾ ਰੋਡਾਂ ਨੇ। ਤੇ ਬਾਈ ਕੱਲਾ ਇਹੀ ਨਾ ਦੇਖੀ ਜਾਇਆ ਕਰੋ ਵੀ ਘੁੰਮਦਾ ਨਜ਼ਾਰੇ ਲੈਂਦੇ ਆ, ਉਹ 20-25 ਮਿੰਟ ਦੀ ਵੀਡੀਓ ਹੁੰਦੀ ਆ ਸਾਰੀ। ਤੇ ਬਾਕੀ ਦੇਖ ਲਓ ਕਿੰਨੇ ਘੰਟੇ ਹੁੰਦੇ, 23.5 ਘੰਟੇ ਲਾ ਲਓ। ਉਹ ਕੀ ਕਰਦੇ ਆ ਸਾਈਕਲਿਸਟ, ਕਿੱਦਾਂ ਜ਼ਿੰਦਗੀ ਜੀਂਦੇ ਆ ਤੇ ਕਿੱਦਾਂ ਸਫ਼ਰ ਕਰਦੇ ਆ, ਉਹ ਉਹਨਾਂ ਦਾ ਆਪਣਾ ਇੱਕ ਹੁੰਦਾ ਆ। ਕੱਲਾ ਨਜ਼ਾਰੇ ਹੀ ਨਹੀਂ ਹੈਗੇ, ਕਈ ਵਾਰੀ ਤਾਂ ਮੰਗ ਕੇ ਵੀ ਖਾਣਾ ਪੈ ਜਾਂਦਾ ਆ, ਕਿਉਂਕਿ ਮੰਗ ਕੇ ਖਾਣ ਵਿੱਚ ਕੋਈ ਸ਼ਰਮ ਨਹੀਂ। ਸਫ਼ਰਾਂ ਤੇ ਆ, ਸੈਰਾਂ ਤੇ ਨਹੀਂ। ਤੇ ਅੱਜ ਤਾਂ ਚੌਲਾਂ ਨੂੰ ਅੱਗੇ ਨੱਕ ਵੱਟੀ ਤੇ ਅੱਜ ਤੇ ਚੌਲ ਵੀ ਸਵਾਦ ਲੱਗਣੇ ਆ। ਬਾਈ ਨੇ ਭਰਤੀ ਆ ਪਲੇਟ। ਬਾਈ ਬਹੁਤ ਬਹੁਤ ਹੈ ਇਤਨੀ। ਤੇ ਦਾਲ ਹੈਗੀ ਆ, ਦਾਲ ਉੱਤੇ ਪਾਉਣ ਲੱਗਾ ਬਾਈ। ਚੌਲਾਂ ਦੇ ਉੱਤੇ ਦਾਲ ਤੇ ਨਾਲ ਆ ਬਣਾਇਆ ਹੋਇਆ ਜੁਗਾੜ ਆਲੂ ਗੁੰਨ ਕੇ।
आलू है सर।
ਆਲੂ ਹੈ ਨਾ? ਸਹੀ ਸਹੀ। ਬਾਈ ਅੱਜ ਤਾਂ ਇਹੀ ਬੱਕਰਾ ਆਇਆ ਮੇਰੇ ਲਈ। भाई बहुत बहुत धन्यवाद, शुक्रिया खाने के लिए। कहाँ से हो आप?
मैं आसाम से, लामडिंग से हूँ।
आसाम से लांगड़ी से हैं?
जी।
सही है भाई, thank you, ਧੰਨਵਾਦ। ਬਾਈ ਕਹਿੰਦਾ ਅੰਦਰ ਬਹਿ ਕੇ ਖਾਓ ਯਾਰ। ਮੱਗ 'ਚ ਪਾਣੀ ਤੇ ਇੱਧਰ ਚੌਲ ਤੇ ਉੱਧਰ ਆਪਣਾ ਤੂਫਾਨ। ਬਾਈ ਨੂੰ ਆਪਾਂ ਕਿਹਾ ਚਮਚਾ ਦੇ ਦੇ ਯਾਰ, ਹੱਥਾਂ ਨਾਲ ਖਾ ਨਹੀਂ ਹੋਣੇ। ਬਾਈ ਚਮਚਾ ਲੱਗਾ ਲਿਆਉਣ, ਫੇਰ ਚੌਲ ਖਾ ਕੇ ਫੇਰ ਛੱਡਦੇ ਆ ਲਗਾਮਾਂ, ਥੋੜ੍ਹੀ ਜਿਹੀ ਐਨਰਜੀ ਬਣ ਜਾਊਗੀ। ठीक है भाई, दो इजाज़त, चलता हूँ मैं। Thank you, धन्यवाद खाने के लिए। ਚਲੋ ਆਓ ਛੱਡੀਏ ਫਿਰ ਲਗਾਮਾਂ ਘੋੜੇ ਦੀਆਂ। ਬਾਈ ਨੇ ਦੱਸਿਆ, ਕਹਿੰਦਾ ਉਹ ਜਿਹੜੀ ਪਹਾੜੀ ਆ ਨਾ, ਘੁੰਮ ਘੁਮਾ ਕੇ ਤਾਂ ਉੱਥੇ ਪਹੁੰਚਣਾ, ਤੇ ਉੱਥੇ ਤੱਕ ਬਣਦਾ 5 ਕਿਲੋਮੀਟਰ। ਤੇ ਕਹਿੰਦਾ 5 ਕਿਲੋਮੀਟਰ ਹੀ ਉੱਤੋਂ ਅੱਗੇ ਫੇਰ ਹੋਰ ਚੜ੍ਹਾਈ ਆ, 10 ਕਿਲੋਮੀਟਰ ਚੜ੍ਹਾਈ ਹੈਗੀ ਆ ਹਾਲੇ ਜਾਣੀ ਆਪਣੀ। ਆ ਵੀ ਸਾਈਕਲਿਸਟ ਦੀ ਜ਼ਿੰਦਗੀ ਦਾ ਇੱਕ ਹਿੱਸਾ ਆ, ਮੈਟਾ ਖਾਨਾ, ਧੂੜ ਫੱਕਣੀ। ਲਗਾਮਾਂ ਛੱਡੀਆਂ ਆਪਾਂ ਘੋੜੇ ਦੀਆਂ, ਚੌਲਾਂ ਨਾਲ ਢਿੱਡ ਭਰ ਕੇ। ਯਾਰ ਸੜਕ ਹੈ ਹੀ ਨਹੀਂ ਆਈਜ਼ੌਲ ਜਾਂਦਿਆਂ ਨੂੰ। 3 ਕੁ ਸਾਲਾਂ ਤੱਕ ਜੋ ਰੋਡ ਬਣਨਾ, ਰੁੜਕੀ ਵਾਲਿਆ ਕਹਿਣ ਜੋਗਾ ਹੋ ਜਾਊਗਾ ਵੀ ਆਪਾਂ ਤਾਂ ਉਦੋਂ ਨਿਬੇੜ ਦਿੱਤਾ ਸੀ ਇਹ, ਜੋ ਸੜਕ ਵੀ ਨਹੀਂ ਹੁੰਦੀ ਸੀ ਇੱਧਰ। ਇਹ ਫੇਰ ਮਾਣ ਮਹਿਸੂਸ ਹੋਇਆ ਕਰੂਗਾ। ਆ ਵੀ ਇੱਕ ਹਿੱਸਾ ਦੇਖੋ ਪਾਊਡਰ, ਆਹ ਦੇਖੋ, ਆਹ ਦੇ, ਇਹ ਇੱਕ ਹਿੱਸਾ ਆ ਸਾਈਕਲਿਸਟਾਂ ਦੀ ਜ਼ਿੰਦਗੀ ਦਾ। ਓ ਹੋ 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 ਹੋ, ਪੈਸਾ ਆਪ ਨਹੀਂ ਆਉਂਦਾ। ਬੁਰੇ ਹਾਲ, ਔਂਕੇ ਦਿਹਾੜੇ। ਕੋਈ ਦੁਕਾਨ ਨਹੀਂ ਆਉਂਦੀ ਇੱਧਰ, ਬਸ ਆਹ ਹੀ ਆਉਂਦੀਆਂ ਝੁੱਗੀਆਂ ਜਿਹੀਆਂ ਰੋਡ ਵਾਲਿਆਂ ਦੀਆਂ।
ਲਓ ਜੀ, ਸਪੋਇਲ ਬੈਂਕ ਐਂਡ CH 63 plus 277। ਇੱਥੇ ਦੀ ਲੋਕੇਸ਼ਨ ਆਪਾਂ ਨੂੰ ਦੱਸੀ ਸੀਗੀ, ਜਿਹੜਾ ਪਿੱਛੇ ਦੀ ਕਲਿੱਪ ਦੇਖ ਕੇ ਹਟੇ ਆ। ਬਾਈ ਨੇ ਆਪਾਂ ਨੂੰ ਚੂਰਮਾ ਦਿੱਤਾ ਸੀ ਪੰਕਜਪੁਰੀ ਨੇ, ਯੂਪੀ ਵਾਲੇ ਨੇ, ਤੇ ਕਹਿੰਦਾ ਇੱਥੇ ਖਾਣਾ ਖੁਣਾ ਖਾ ਲੈ, ਰੋਟੀ ਪਾਣੀ ਮਿਲਣੇ ਤਾਂ ਚੌਲੇ ਹੀ ਸੀਗੇ, ਉਹ ਆਪਾਂ ਥੱਲੇ ਖਾ ਲਏ ਨਾ। ਪਿਛਲੀ ਕਲਿੱਪ 'ਚ ਵੀ ਦੇਖਿਆ। ਆਪਾਂ ਇੱਥੇ ਬਾਈਆਂ ਨੂੰ ਆ ਕੇ ਦੱਸਿਆ, ਜਿਹੜੇ ਬਾਈ ਦਾ ਨਾਂ ਬਾਈ ਨੇ ਨਾਂ ਦੱਸਿਆ, ਨਾਂ ਹੀ ਚੇਤੇ ਭੁੱਲ ਗਿਆ, ਇੰਨੀ ਕੁ ਤਾਂ ਯਾਦਾਸ਼ਤ ਹੈ ਰੁੜਕੀ ਵਾਲੇ ਦੀ। ਤੇ ਆਪਾਂ ਇਹਨਾਂ ਨਾਲ ਗੱਲਬਾਤ ਕੀਤੀ ਤੇ ਆਪਾਂ ਕਿਹਾ ਪੰਕਜਪੁਰੀ ਨੇ ਭੇਜਿਆ, ਉਹ ਜਾਣਦੇ ਆ ਉਹਨਾਂ ਨੂੰ। ਤੇ ਆਪਾਂ ਕਹਿੰਦੇ ਕੰਮ ਦੱਸੋ। ਮੈਂ ਕਿਹਾ ਯਾਰ ਰੋਟੀ ਪਾਣੀ ਕਹਿੰਦੇ ਇੱਥੇ ਖਾਣ ਨੂੰ, ਰੋਟੀ ਪਾਣੀ ਤਾਂ ਖਾ ਆਇਆ ਮੈਂ ਥੱਲਿਓਂ, ਤੇ ਮੈਨੂੰ ਚਾਹ ਪਿਲਾ ਦਿਓ। ਕਹਿੰਦੇ ਚੱਕਰ ਹੀ ਕੋਈ ਨਹੀਂ, ਆ ਜਾਓ ਸਰਦਾਰ ਜੀ, ਚਾਹ ਬਣਾਉਨੇ ਆ ਤੇ ਪੀਨੇ ਆ। ਹੈਲੋ ਬਾਈ, ਬਾਈ ਨੇ ਤਾਂ ਚਾਹ ਰੈਡੀ ਵੀ ਕਰ ਲਈ ਹੈ। बड़ा काम फास्ट है भाई। क्या नाम है?
शाह आलम।
शाह आलम। कहाँ से?
यूपी।
यूपी से हैं। पंकजपुरी के सूबे से, स्टेट से ही हो ना? सही है, thank you चाय के लिए। ਆਇਆ ਬਾਈ ਇੱਧਰ, ਬਾਈ ਨਾਲ ਮਿਲਾਉਂਦਾ। ਬਾਈ, ਕੀ ਨਾਂ ਆਪਣਾ?
नाम बाजी दिनेश है मेरा।
दिनेश, कहाँ से?
Plant operator.
Plant operator, मैं राजस्थान का हूँ।
राजस्थान से।
और राजस्थान में डिस्ट्रिक्ट मेरा जोधपुर पड़ता है।
जोधपुर, सही। मैं गया हूँ जोधपुर भी साइकिल पे।
आप गए हो?
हाँ, हाँ, हाँ।
अच्छा, ये कंपनी है फलोदी का, एसआर हीराराम कंस्ट्रक्शन।
हाँ, हाँ। ते आप, नमस्ते भाई, आप ऑपरेटर हो हैं?
Operator, plant operator, RMC plant operator.
कितने टाइम से कर रहे हो?
ये मेरे को ज़्यादा नहीं हुआ है, 8 मंथ हुआ है।
तो सैलरी कितनी है इधर?
सैलरी है, मिल जाता है दाल रोटी जैसा।
नहीं नहीं, सही बताओ।
वैसे प्लांट ऑपरेटर की सैलरी होती है 35 ऐसा कुछ।
हाँ, तो आपकी कितनी है?
मेरी
नहीं बताएगा ना, सभी खड़े हैं, नहीं बता पाएगा।
इतना मेरा नहीं है, कम है, लेकिन
<laughs> ये हो जाता है ना, सभी खड़े हैं, थोड़ा रखना पड़ता है। नहीं नहीं, सही है, सही है। तो 25, 35 प्लस होता है वैसे, है?
हाँ, 35 प्लस होता है।
और भाई, जो इधर ट्रक ड्राइवर है, उनकी कितनी होगी?
उनकी है 30।
30 है। खाना पीना कंपनी का?
खाना पीना कंपनी का है, आना जाना और किराया वगैरह सब कंपनी देती है।
कंपनी, अगर भाई किसी ने आज जैसे कोई ड्राइवर यूपी का हो, उसने यूपी जाना है, उसका किराया आने जाने का कंपनी देगी?
बिल्कुल, कंपनी देती है, फ्लाइट का टिकट।
बाय प्लेन के?
हाँ, plane, flight, plane.
By flight है। सही है जी, ठीक है, बढ़िया है। हाँ, ठीक है भाई।
आपका चैनल का क्या नाम है?
ਮਨਤੇਜ ਰੁੜਕੀ।
अच्छा, तो दोस्तों, चैनल को थोड़ा आगे जाके सब्सक्राइब करें।
ਵਾਹ ਵਾਹ, ਬੱਲੇ ਤੇਰੇ ਸ਼ੇਰਾ।
शेयर करें।
हाँ, ज्यादा से
पाजी अपने इधर में आज आए हैं, ये हमारे मेस है।
हमारे मेस है।
खाना वगैरह।
ਹਾਂ ਹਾਂ, ਮੈਸ ਹੈ, ਮੁਝੇ ਮਾਲੂਮ ਹੈ। ਐਦਾਂ ਪਿਆਰ ਸਤਿਕਾਰ ਮਿਲਦਾ। ਧੰਨਵਾਦ ਬਾਈ ਸਾਰਿਆਂ ਦਾ।
राम राम बाजी।
ਰਾਮ ਰਾਮ ਰਾਮ।
दिखा दो जी, बढ़िया खाना बनता है जी, सब्जी दिखाओ।
ਚਾਹ ਚੂ ਪੀ ਕੇ ਛੱਡੀਆਂ ਲਗਾਮਾਂ। ਹਾਂ ਯਾਰ, ਟਾਟਾ ਜੇ ਵਾਲੇ ਫੋਰ ਵੀਲਰ ਵਾਲੇ ਬੜੇ ਤੰਗ ਕਰਦੇ ਆ। ਹਾਏ ਓਏ ਰੱਬਾ, ਮਾਂ ਚੇਤੇ ਕਰਾਤੀ ਆ ਤੈਂ।
By, you are from Mizoram? Ngopa, Ngopa. ਆਪਾਂ ਨੋਪਾ ਤੋਂ ਚੱਲੇ ਸੀ ਤੇ ਬਾਈ ਨੇ ਆਪਣਾ ਸਾਈਕਲ ਦੇਖਿਆ ਤੇ ਬਾਈ ਆ ਗਿਆ। ਬਾਈ ਦੇ ਵੀ ਕੈਮਰਾ ਕੂਮਰਾ ਲੱਗਾ ਆ ਤੇ ਬਾਈ ਨੂੰ ਹਿੰਦੀ ਨਹੀਂ ਆਉਂਦੀ ਤੇ ਆਪਾਂ ਨੂੰ ਇੰਗਲਿਸ਼ ਨਹੀਂ ਆਉਂਦੀ, ਪਰ ਆਪਾਂ ਕੌਂਡੇ ਜਿਹੀ ਕਰਕੇ ਪੰਜਾਬੀ, ਇੰਗਲਿਸ਼, ਹਿੰਦੀ ਦੀ ਬਾਈ ਨੂੰ ਸਮਝਾਤਾ ਐਨ ਵੀ ਬਾਈ ਇੱਥੋਂ ਚੱਲੇ ਆ, ਇਦਾਂ ਇਦਾਂ ਸਫ਼ਰ ਆ। ਬਾਈ ਕਹਿੰਦਾ ਫੋਟੋ ਖਿਚਾਉਣੀ ਆ, ਮੈਂ ਕਿਹਾ ਕੋਈ ਗੱਲ ਨਹੀਂ ਬਾਈ। ਉਧਰ, ਹਾਂ ਹਾਂ, ਖੀਚੋ ਆਪ। ਜਦ ਦੇ ਆਪਾਂ Mizoram ਦੇ ਵਿੱਚ ਐਂਟਰ ਹੋਏ ਆ ਨਾ, ਇੱਥੇ ਆਪਾਂ ਨੂੰ ਰਾਜਸਥਾਨ ਦੇ ਬੰਦੇ ਬਹੁਤ ਹੀਰੇ ਮਿਲ ਰਹੇ ਆ। ਜਿਹੜਾ ਬੰਦਾ ਵਧੀਆ ਮਿਲਦਾ ਵਰਤਦਾ, ਉਹਦੀ ਸਿਫਤ ਕਰਨੀ ਤਾਂ ਬਣਦੀ ਆ। ਆਹ ਪਿੱਛੇ ਬਾਈ ਰਾਜਸਥਾਨ ਤੋਂ ਆ, ਤੁਹਾਨੂੰ ਮਿਲਾਉਨੇ ਆ। ਆਹ ਦੇਖ ਲਓ, ਕੁਰਸੀ ਪਹਿਲਾਂ ਰੱਖਤੀ ਬਾਈਆਂ ਨੇ, ਕਹਿੰਦੇ ਬਹਿ ਜਾ, ਬਹਿਨੇ ਆ ਬਾਈ। भाई, क्या नाम है आपका?
नाम राम रतन है।
राम रतन। आपका?
अब्दुल।
अब्दुल। भाई, यानी राजस्थान के जितने लोग मिल रहे हैं ना, सभी अच्छे मिल रहे हैं। एक भी आदमी ऐसा नहीं मिला जिसने अप्रिशिएट नहीं किया हो और जिसने हौसला ना बढ़ाया हो। जैसे आपने आवाज़ मारी, आ जाओ, ਤੇ ਬਾਈਆਂ ਨੇ ਚਾਹ ਲਈ ਵੀ ਕਿਹਾ ਤੇ ਚਾਹ ਕਹਿੰਦੇ ਪੀ ਕੇ ਜਾਣੀ, ਰੋਟੀ ਪਾਣੀ ਵੀ ਬਾਈ ਕਹਿੰਦੇ ਸੀਗੇ ਖਾਣ ਨੂੰ, ਤੇ ਆਪਾਂ ਕਿਹਾ ਰੋਟੀ ਤਾਂ ਚੱਲ ਖਾਧੀ ਆ, ਪਿੱਛੇ ਚੌਲ ਖਾ ਕੇ ਤੁਰੇ ਸੀ। ਤੇ ਬਾਈ ਧੰਨਵਾਦ ਚਾਹ ਲਈ।
धन्यवाद।
ਬੈਠੋ। ਬਹਿ ਗਏ, ਬਹਿ ਗਏ ਬਾਈ। ਛੋਟੇ ਹੁੰਦੇ ਮਿੱਟੀ ਖਾਂਦੇ ਰਹੇ ਆ, ਤਾਂ ਕਰਕੇ ਆਹ ਮਿੱਟੀ ਵਾਲੇ ਰੋਡ ਸਫ਼ਰ ਕਰੀ ਜਾਂਦੇ ਆ। ਜੇ ਕਦੇ ਛੋਟੇ ਹੁੰਦਿਆਂ ਨੇ ਮਿੱਟੀ ਨਾ ਖਾਧੀ ਹੁੰਦੀ ਮੁੱਠਾਂ ਭਰ ਭਰ ਕੇ, ਤਾਂ ਆਹ ਸਫ਼ਰ ਕਰਦਿਆਂ ਸਾਹ ਰੁਕ ਜਾਣਾ ਸੀਗਾ ਤੇ ਹਾਰ ਪੈ ਜਾਣਾ ਸੀ ਫੋਟੋ ਤੇ ਰੁੜਕੀ ਵਾਲਿਆ। ਬਹੁਤ ਧੁੱਦੜ ਆ, ਬਹੁਤ ਧੁੱਦੜ। ਹੈਲੋ।
बिहार से।
ਰਵੀ ਸਰ ਮਿਲੇ ਸੀਗੇ ਆਪਾਂ ਨੂੰ, ਬਿਹਾਰ ਤੋਂ ਆ। ਬਾਈ ਹੁਣਾਂ ਦੀ ਇੱਥੇ ਡਿਊਟੀ ਆ। भाई, कौन सा काम करते हो?
हम स्ट्रक्चर कॉन्ट्रैक्टर है इसमें।
हाँ, तो कितने किलोमीटर अभी रोड खराब बोला था आपने?
यहाँ से 60 किलोमीटर तक रोड खराब है, आगे कैफांग तक।
कैफांग तक ऐसा ही है ना?
ऐसा ही है।
ਤੇ ਸਰ ਹੋਣੀ ਕਹਿੰਦੇ ਵੀ ਔਖਾ ਹੋ ਜਾਣਾ ਆ, ਤੇ ਇਸ ਕਰਕੇ ਆਪਾਂ ਘੋੜਾ ਗੱਡੀ 'ਚ ਲਦਾ ਦਿੱਤਾ ਉਹਨਾਂ ਨੇ, ਤੇ ਹੁਣ ਆਪਾਂ ਕੈਫਾਂਗ ਤੱਕ ਇਹਦੇ ਵਿੱਚ ਹੀ ਪਹੁੰਚਾਂਗੇ। ਆਹ ਆ ਜੀ, ਜਿੱਥੋਂ ਆਪਾਂ ਚੱਲੇ ਸੀ, ਪਹਿਲਾ ਕਸਬਾ ਆਉਂਦਾ ਪੌਲਰੰਗ। ਪੌਲਰੰਗ ਕਸਬਾ ਆਹ ਆਉਂਦਾ ਆ 35 ਕਿਲੋਮੀਟਰ ਤੇ। ਤੇ ਰਾਹ ਦੇ ਵਿੱਚ ਕੋਈ ਖਾਣ ਪੀਣ ਨੂੰ ਮਿੱਟੀ ਘੱਟਾ ਤੇ ਪਿੱਛੇ ਦੇਖਿਆ ਹੀ ਆ। ਆਹ ਤਾਂ ਬਾਈ ਨੇ ਵਧੀਆ ਆਪਾਂ ਨੂੰ ਦੱਸਤਾ ਆ। ਆਹ ਟੋਟਾ ਗਿਆ ਵਾ ਪਿੰਡ ਦੇ ਵਿੱਚ ਜਿਹੜਾ ਬਣਿਆ ਆ, ਬਾਕੀ ਤਾਂ ਫਿਰ ਇਦਾਂ ਹੀ ਆ। ਕਹਿੰਦਾ ਬਾਈ ਨੇ ਦੱਸਿਆ 60-70 ਕਿਲੋਮੀਟਰ।
ਇਹ ਰੋਡ ਕਹਿੰਦੇ 3 ਕੁ ਸਾਲ ਤੱਕ ਬਣ ਕੇ ਕੰਪਲੀਟ ਹੋ ਜਾਣਾ, ਪਰ ਜਿਹੜਾ ਆਪਣਾ ਸੋਚ ਕਹਿੰਦੀ ਇਹ ਕਦੀ ਵੀ ਕੰਪਲੀਟ ਨਹੀਂ ਹੋ ਸਕਦਾ ਹੈਗਾ ਯਾਰ, ਕਿਉਂਕਿ ਇੱਧਰ ਪਹਾੜ ਕੱਚੇ ਆ, ਮੀਂਹ ਜ਼ਿਆਦਾ ਪੈਂਦੇ ਆ, ਸੜਕ ਰੁੜ ਜਾਂਦੀ ਆ। ਬੜਾ ਮਿੱਟੀ ਧੂੜ ਘੱਟਾ ਆ ਰੁੜਕੀ ਵਾਲਿਆ। ਆਹ ਤਾਂ ਉਹ ਗੱਲ ਹੋਈ ਓ ਆ, ਪੁੱਠਾ ਪੰਗਾ ਲੈ ਲਿਆ ਜੱਟੀਏ, ਬੋਕ ਦੇ ਸਿੰਗਾਂ ਨੂੰ ਹੱਥ ਲਾ ਕੇ। ਲਓ ਜੀ, ਘੋੜਾ ਆਪਾਂ ਲਾ ਲਿਆ। ਆ ਬਾਈ ਲੈ ਕੇ ਆਏ ਆ, ਪਰ ਇਹਨਾਂ ਨੂੰ ਹਿੰਦੀ ਨਹੀਂ ਆਉਂਦੀ ਹੈਗੀ ਤੇ ਆਪਾਂ thank you ਕਰਨਾ। Thank you so much, sir. ਹੈ, thank you.
Okay, thank you.
I can't English, you know Hindi language ਨਾ?
No, no, no.
ਹਾਂ, ਓਕੇ, ਕੋਈ ਗੱਲ, thank you so much. ਆਹ ਦੇਖ ਲਓ ਹਾਲਾਤ ਕਿੱਦਾਂ ਦੇ ਹੋ ਗਏ ਆ। ਹਾਲਾਤ ਦੇਖ ਲਓ ਤੁਸੀਂ ਰੁੜਕੀ ਵਾਲੇ ਦੇ, ਆਹ ਕੱਪੜਾ ਲੀੜਾ ਵੀ ਦੇਖ ਲਓ। ਲਓ ਜੀ, ਹੁਣ ਮਾੜਾ ਮੋਟਾ ਪਾਣੀ ਨਾਲੇ ਮੂੰਹ ਧੋਤਾ ਥੋੜ੍ਹਾ ਜਿਹਾ। ਬਾਕੀ ਦੇਖਦੇ ਆ ਕਿਤੇ ਗੈਸਟ ਹਾਊਸ ਜਾਂ ਅੱਜ ਹੋਟਲ ਹੂਟਲ ਲੈਂਦੇ ਆ, ਮਾੜਾ ਜਿਹਾ ਨਹਾਈਏ ਧੋਈਏ। ਬਾਹਲੇ ਹੀ ਮੰਦੇ ਹਾਲ ਆ ਯਾਰ, ਇਹ ਕੋਈ ਘੁੰਮਣਾ ਥੋੜ੍ਹਾ ਹੋਇਆ ਰੁੜਕੀ ਵਾਲਿਆ। ਆ ਜੀ, ਮੂੰਹ ਹੱਥ ਧੋ ਕੇ ਦੁਬਾਰਾ ਤੋਂ ਛੱਡੀਆਂ ਲਗਾਮਾਂ ਆਪਾਂ ਘੋੜੇ ਦੀਆਂ। ਨੈਸ਼ਨਲ ਹਾਈਵੇ 6 ਕੀਫਾਂਗ, 36 ਕਿਲੋਮੀਟਰ। ਤੇ ਆਪਾਂ ਹੁਣ ਕੋਈ ਅੱਜ ਹੋਟਲ ਜਾਂ ਕੋਈ ਗੈਸਟ ਹਾਊਸ ਦੇਖਣਾ ਆ, ਪੈਸੇ ਖਰਚ ਹੀ ਲੈਣੇ ਆ। ਅੱਜ ਬੁਰਾ ਹਾਲ ਬਹੁਤ ਜ਼ਿਆਦਾ ਹੋਇਆ ਆ। ਲਓ ਜੀ, ਇਧਰੋਂ ਦੀ ਸੜਕ ਤੇ ਇੱਧਰ ਇੱਕ ਛੰਨ ਜਿਹੀ ਸੀਗੀ। ਆਹ ਸਾਈਕਲ ਆਪਾਂ ਇੱਧਰ ਲਾ ਲਿਆ, ਉਹ ਪਰੇ ਵੀ ਰੋਡ ਹੀ ਜਾਂਦਾ ਆ ਉਹਦੇ। ਤੇ ਇੱਥੇ ਆਪਣਾ ਤੰਬੂ ਜਿਹਾ ਲੱਗ ਗਿਆ ਤੇ ਇਹ ਕਰਕੇ ਹੁਣ ਆਪਾਂ ਇੱਥੇ ਰਾਤ ਰਵਾਂਗੇ। ਅੱਜ ਸਾਰਾ ਦਿਨ ਖੱਜਲ ਖਰਾਬੀ ਹੋਈ ਹੈ ਬਸ, ਹੋਰ ਕੁਛ ਨਹੀਂ ਹੋਇਆ। ਲਓ ਜੀ, ਟੈਂਟ 'ਚ ਆਪਾਂ ਬਹਿ ਗਏ ਆ ਤੇ ਦਾੜ੍ਹੀ ਦੇਖ ਲਓ ਕਿੱਦਾਂ ਖਿੱਲਰ ਗਈ ਆ। ਬਹੁਤ ਮੰਦਾ ਹਾਲ ਰਿਹਾ ਯਾਰ ਅੱਜ। ਤੇ ਅੱਜ ਲਈ ਇੰਨਾ ਹੀ ਹੈ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵੀਡੀਓ ਕਿੱਦਾਂ ਲੱਗੀ ਜਰੂਰ ਕਮੈਂਟਾਂ 'ਚ ਦੱਸਿਓ। ਬੁਰੇ ਹਾਲ ਹੀ ਅੱਜ ਤਾਂ। ਤੇ ਰਾਤ ਆਪਾਂ ਹੁਣ ਕੈਂਪਿੰਗ ਕਰ ਲਈ ਆ, ਸਵੇਰ ਨੂੰ ਸਫ਼ਰ ਸ਼ੁਰੂ ਕਰਾਂਗੇ, ਤੁਹਾਡੇ ਨਾਲ ਸਫ਼ਰ ਕਰਾਂਗੇ ਸਾਂਝਾ। ਠੀਕ ਹੈ ਜੀ, ਸਾਰਿਆਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ। ਹਾਂ, ਇੰਨਾ ਦੱਸ ਦਿੰਨੇ ਆ, ਪੁਈਲੋ ਇੱਕ ਪਿੰਡ ਆਉਂਦਾ ਆ, ਉੱਥੇ ਤੱਕ ਪੂਰਾ ਰੋਡ ਖਰਾਬ ਆ, ਪੂਰਾ ਰੋਡ ਜੀ, ਜਾਣੀ ਕਿ ਆਪਣੇ ਇਹ ਨਾ ਨੋਪਾ ਤੋਂ ਲੈ ਕੇ ਜਿੱਥੇ ਆਪਾਂ 2 ਕਿਲੋਮੀਟਰ ਥੱਲੇ ਉਤਰ ਕੇ ਕੈਂਪ 'ਚ ਰੁਕੇ, ਜਿੱਥੋਂ ਆਪਾਂ ਚੱਲੇ ਸੀਗੇ, ਉੱਥੋਂ ਲੈ ਕੇ ਘੱਟੋ ਘੱਟ ਵੀ ਕਿੰਨਾ ਬਣਦਾ, 45-46 ਕਿਲੋਮੀਟਰ ਦਾ ਗੇੜ ਬਣਦਾ। ਰੋਡ ਇਦਾਂ ਹੀ ਆ ਬਸ, ਧੁੱਦਲ ਮਿੱਟੀ ਖਾਨਾ। ਤੁਸੀਂ ਜੋ ਵੀਡੀਓ ਦੇਖੀ ਆ ਸਾਰੀ ਤਾਂ ਤੁਹਾਨੂੰ ਆਪੇ ਪਤਾ ਲੱਗ ਹੀ ਗਿਆ ਹੋਣਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਦਿਓ ਇਜਾਜ਼ਤ, ਮਿਲਦੇ ਆ ਕੱਲ੍ਹ ਨੂੰ। ਜੇ ਕੋਈ ਗਲਤੀ ਹੋਈ ਤਾਂ ਮਾਫ ਕਰਿਓ, ਆਪਣਾ ਬੱਚਾ ਜਾਣ ਕੇ, ਆਪਣਾ ਭਰਾ ਜਾਣ ਕੇ। ਸਵੇਰ ਨੂੰ ਮਿਲਦੇ ਆ ਜੀ।